ਇੱਕ ਵਿਸ਼ੇਸ਼ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਧਾਂਦਰਾ ਦੇ ਨੇੜੇ ਪਿੰਡ ਮਹਿਬੂਬਪੁਰ ਵਿੱਚ ਇੱਕ ਘਰ ਦੇ ਵਿੱਚ ਜਦੋਂ ਰੇਡ ਕਰਨ ਪਹੁੰਚਦੀ ਹੈ ਤਾਂ ਅੱਗੋਂ ਘਰ ਵਾਲਿਆਂ ਵੱਲੋਂ ਵੀ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਦੋਨੇ ਪੱਖਾਂ ਦੇ ਦੁਆਰਾ ਗੋਲੀਬਾਰੀ ਹੁੰਦੀ ਹੈ, ਜਿਸ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਨੂੰ ਲੁਧਿਆਣਾ ਦੇ ਦੀਪ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਪਰਿਵਾਰ ਦਾ ਇਹ ਵੀ ਆਰੋਪ ਹੈ ਕਿ ਪੁਲਿਸ ਬਿਨਾਂ ਵਰਦੀ ਤੋਂ ਘਰ ਅੰਦਰ ਦਾਖਲ ਹੁੰਦੀ ਹੈ ਅਤੇ ਆ ਕੇ ਧੱਕਾ ਮੁੱਕੀ ਕਰਦੀ ਹੈ, ਉਪਰੰਤ ਗੋਲੀਬਾਰੀ ਹੁੰਦੀ ਹੈ। ਪੁਲਿਸ ਵੱਲੋਂ ਇਹ ਵੀ ਕਹਿਣਾ ਹੈ ਕਿ ਪਰਿਵਾਰ ਵੱਲੋਂ ਨਜਾਇਜ਼ ਬੱਤੀ ਬੋਰ ਦਾ ਇੱਕ ਰਿਵਾਲਵਰ ਬਰਾਮਦ ਹੋਇਆ ਹੈ, ਜਿਸ ਤੋਂ ਉਹਨਾਂ ਨੇ ਪੁਲਿਸ ਦੇ ਉੱਪਰ ਹਮਲਾ ਕੀਤਾ ਸੀ। ਆਓ ਗੱਲਬਾਤ ਕਰਦੇ ਹਾਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨਾਲ ਅਤੇ ਪੁਲਿਸ ਅਧਿਕਾਰੀਆਂ ਨਾਲ ਅਤੇ ਇਲਾਕਾ ਨਿਵਾਸੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਗੋਲੀ ਚੱਲਣ ਦੀ ਆਵਾਜ਼ ਸੁਣੀ ਤੁਸੀਂ?
ਤੁਹਾਡੇ ਹਸਬੰਡ ਤੇ ਗੋਲੀ ਲੱਗੀ?
ਹਾਂਜੀ ਹਾਂਜੀ।
ਕਿੱਥੇ ਲੱਗੀ ਗੋਲੀ?
ਪੱਟ ਤੇ।
ਤੁਸੀਂ ਆਵਾਜ਼ ਸੁਣੀ ਗੋਲੀ ਚੱਲਣ ਦੀ?
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਾਢੇ ਕੁ ਅੱਠ ਵਜੇ ਦੀ ਗੱਲ ਹੈ।
ਕੀ ਹੋਇਆ ਕਿਸੇ ਥੋੜਾ ਦੱਸੋ, ਕਿੰਨੇ ਵਜੇ ਕੌਣ ਆਇਆ ਸੀ, ਕਿੱਦਾਂ ਸੀ?
ਉਹ ਪੁਲਿਸ ਵਾਲੇ ਆਏ ਸੀ ਬਿਨਾਂ ਵਰਦੀ ਤੋਂ ਅੰਦਰ ਤੇ ਮੰਮੀ ਨੇ ਬੂਹਾ ਖੋਲ੍ਹਿਆ, ਪਰ ਉਹਨਾਂ ਨੇ ਨਾ ਧੱਕਾ ਮਾਰਤਾ, ਮੰਮੀ ਨੂੰ ਥੱਲੇ ਸੁੱਟਤਾ।
ਹਾਂ। ਅੱਛਾ।
ਤੇ ਉਹ ਮੁੰਡੇ ਨੂੰ ਲੈ ਕੇ ਜਾਂਦੇ ਸੀ, ਨਿੱਕੇ ਮੁੰਡੇ ਨੂੰ, ਪਰ ਆਪਾਂ ਫੜਾਤਾ ਸੀ ਮੁੰਡੇ ਨੂੰ ਕਿ ਕੋਈ ਗੱਲ ਹੈਗੀ ਤੁਸੀਂ ਉੱਥੇ ਜਾ ਕੇ ਗੱਲ ਕਰ ਲਓ। ਪਰ ਉਹਨਾਂ ਨੇ ਨਾ ਬਾਹਰ ਨੂੰ ਜਦੋਂ ਗਏ, ਉਹਨਾਂ ਨੇ ਗੋਲੀ ਮਾਰਤੀ ਤੇ ਮੇਰੇ ਘਰ ਵਾਲੇ ਦੇ ਪੱਟ ਤੇ ਲੱਗ ਗਈ ਗੋਲੀ। ਹਾਂਜੀ, ਦੋ।
ਤੇ ਹੁਣ ਕਿੱਥੇ ਲੈ ਗਏ ਹਸਪਤਾਲ, ਕਿਹੜੇ ਹਸਪਤਾਲ ਲੈ ਗਏ?
ਦੀਪ ਹੋਸਪਿਟਲ।
ਨਾ- ਨਾਲ ਕੌਣ ਆ ਜੀ ਉਹਨਾਂ ਦੇ?
ਮੇਰੇ ਸਹੁਰੇ ਸਾਹਿਬ।
ਕੋਈ ਪਰਚਾ ਪੁਰਚਾ ਤੁਹਾਡੇ ਹਸਬੰਡ ਦੇ ਸੀਗਾ ਕੋਈ?
ਨਹੀਂ ਨਹੀਂ।
ਕੋਈ ਮਾਮਲਾ ਨਹੀਂ ਸੀ?
ਨਹੀਂ।
ਨਹੀਂ, ਇਹ ਤੇ ਮਾਮਲਾ ਕਿਸ ਤੋਂ ਦੱਸਿਆ ਪੁਲਿਸ ਨੇ, ਕੀ ਹੋਇਆ ਸੀ?
ਨਹੀਂ ਨਹੀਂ, ਉਹ ਮੰਮੀ ਨੂੰ ਹੀ ਪਤਾ, ਮੈਂ ਅੰਦਰ ਸੀ। ਉਹ ਤੇ ਜਦੋਂ ਗੋਲੀ ਬਾਹਰ ਵੱਜੀ ਨਾ, ਮੈਨੂੰ ਫੇਰ ਪਤਾ ਲੱਗਾ। ਮੰਮੀ ਇਸ ਟਾਈਮ ਥਾਣੇ ਲੈ ਕੇ ਗਏ ਉਹਨਾਂ ਨੂੰ। ਹਾਂਜੀ। ਉਹ ਹੈਲਥ ਕੇਅਰ ਲਈ ਫੋਰਟ 'ਚ ਲੱਗੇ ਦੇ।
ਤੁਹਾਨੂੰ ਘਰ ਦੇ ਵਿੱਚ ਬੰਦ ਕੀਤਾ ਹੈ ਪੁਲਿਸ ਨੇ?
ਹਾਂਜੀ।
ਤੁਹਾਨੂੰ ਹੁਣ ਬੰਦ ਕੀਤਾ ਹੈ ਪੁਲਿਸ ਨੇ ਘਰ 'ਚ?
ਨਹੀਂ ਨਹੀਂ, ਮੈਂ ਪ੍ਰੈਗਨੈਂਟ ਆ ਨਾ, ਮੈਨੂੰ ਉਹ ਲੈ ਕੇ ਨਹੀਂ ਗਏ। ਉਹਨਾਂ ਦੇ ਉਹਨਾਂ ਨੇ ਮਤਲਬ ਵੀ ਬਿਆਨ ਲੈਣੇ ਸੀ ਸੱਸ ਦੇ, ਉਹਨਾਂ ਨੂੰ ਤਾਂ ਲੈ ਕੇ ਗਏ ਉਹ।
ਕਿਹੜੇ ਥਾਣੇ ਗਏ?
ਥਾਣਾ ਥਾਣੇ ਨਹੀਂ ਪਤਾ ਕਿਹੜੇ।
ਤੁਹਾਡੀ ਹਸਬੰਡ ਨਾਲ ਗੱਲ ਹੋ ਰਹੀ?
ਹਾਂਜੀ।
ਠੀਕ ਨੇ?
ਹਾਂਜੀ, ਹੁਣ ਠੀਕ ਨੇ ਉਹ।
ਪੁਲਿਸ ਤੋਂ ਪ੍ਰੈਸ਼ਰ ਪਾ ਰਹੀ ਕਿ ਨਾ ਅੱਗੇ ਦੱਸੋ ਕੁਝ ਇੱਦਾਂ ਦੀ ਕੋਈ ਗੱਲ?
ਨਹੀਂ।
ਇਹ ਸ਼ੋਰ ਆ ਵੀ ਪੁਲਿਸ ਵਾਲੇ ਸੀਗੇ ਉਹ?
ਹਾਂਜੀ।
ਹਾਂ ਸਰ, ਕੀ ਨਾਮ ਤੁਹਾਡਾ ਜੀ?
ਹਾਂਜੀ ਵਧੀਆ।
ਕੀ ਨਾਮ ਕੀ ਤੁਹਾਡਾ ਸਰ?
ਮੇਰਾ ਨਾਮ ਮੋਹਨ ਸਰਪੰਚ ਹੈ ਜੀ ਮੈਂ।
ਸਰਪੰਚ ਸਾਹਿਬ, ਕੀ ਘਟਨਾ ਵਾਪਰੀ ਇੱਥੇ ਜੀ?
ਇਹ ਸਵੇਰੇ ਸੱਤ ਛੇ ਸਾਢੇ ਛੇ ਸੱਤ ਵਜੇ ਦੀ ਗੱਲ ਆ। ਇੱਥੇ ਪੁਲਿਸ ਦੀ ਰੇਡ ਹੁੰਦੀ ਹੈ ਇਸ ਘਰ ਦੇ ਵਿੱਚ, ਅਤੇ ਜਿਹੜਾ ਜਿਹਦੇ ਕਰਕੇ ਇੱਥੇ ਰੇਡ ਹੋਈ ਸੀ ਵਿਨੇ, ਉਹ ਤਾਂ ਘਰੇ ਮੌਜੂਦ ਨਹੀਂ ਸੀ।
ਹੂੰ।
ਉਹਦਾ ਜਿਹੜਾ ਪਰਿਵਾਰ ਮੌਜੂਦ ਸੀਗਾ ਇੱਥੇ, ਰੋਹਿਤ ਨਾਂ ਦਾ ਮੁੰਡਾ, ਅਤੇ ਉਹਨੂੰ ਪੁਲਿਸ ਜਿਹੜੀ ਆ, ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ, ਮੈਂ ਇਹਨਾਂ ਨੂੰ ਪੁੱਛਿਆ ਵੀ ਖਿੱਚਾ ਧੂਈ ਕਰਦੇ ਸੀ, ਪੁਲਿਸ ਲਿਜਾਣ ਵਾਸਤੇ ਕਹਿ ਰਹੀ ਸੀ ਰੋਹਿਤ ਨੂੰ। ਰੋਹਿਤ ਦੇ ਖਿੱਚਾ ਧੂਈ ਦੇ ਵਿੱਚ ਜਿਹੜੀਆਂ ਦੋ ਗੋਲੀਆਂ ਚੱਲ ਪਈਆਂ, ਇੱਕ ਉਹਦੇ ਪੱਟ 'ਚ ਲੱਗੀ ਆ, ਇੱਕ ਉਹਦੀ ਲੱਤ 'ਚ ਲੱਗੀ ਆ, ਜਿਹੜਾ ਕਿ ਜੇਰੇ ਇਲਾਜ ਜਿਹੜਾ ਆ ਉਹ ਹਸਪੀਟਲ ਦੇ ਵਿੱਚ ਦਾਖਲ ਆ, ਦੀਪ ਹਸਪੀਟਲ ਦੇ ਵਿੱਚ।
ਹੂੰ। ਜੀ। ਜੀ ਜੀ, ਤੇ ਇੱਥੇ ਰੋਹਿਤ ਦਾ ਕੋਈ ਮਾਮਲਾ ਮੂਮਲਾ ਦਰਜ ਹੋਵੇ ਜਿਸ ਕਰਕੇ ਪੁਲਿਸ?
ਰੋਹਿਤ ਅਸੀਂ ਇੱਥੋਂ ਦੇ ਮੋਹਤਬਾਰ ਬੰਦੇ ਹਾਂ, ਸਰਪੰਚ ਹਾਂ, ਸਾਨੂੰ ਪਤਾ ਰੋਹਿਤ ਇੱਕ ਸ਼ਰੀਫ ਆਦਮੀ ਆ। ਲੀ ਫੂਡ ਫੈਕਟਰੀ ਆ ਇੱਥੇ ਇੱਕ ਦਵਾਈਆਂ ਦੀ, ਉੱਥੇ ਉਹ ਕੰਮ ਕਰਦਾ ਆ, ਨਹਾਇਤ ਸ਼ਰੀਫ ਬੰਦਾ ਆ।
ਹੂੰ ਬਿਲਕੁਲ
ਅਤੇ ਇਹਨਾਂ ਦੇ ਜਿਹੜੇ ਪਿਓ ਮ- ਪਾਪਾ ਨੇ ਉਹ ਰਾਜ ਮਿਸਤਰੀ ਦਾ ਕੰਮ ਕਰਦੇ ਆ।
ਹੂੰ
ਮੈਂ ਸਮਝਦਾ ਕਿ ਜੇ ਕੋਈ ਚਲੋ ਇਹਦੇ ਭਰਾ ਨੇ ਕੋਈ ਗਲਤੀ ਕੀਤੀ ਆ, ਉਹ ਵੱਖਰੀ ਗੱਲ ਆ, ਪਰ ਜਿਹੜੇ ਇਹ ਰੋਹਿਤ ਆ ਜਿਹੜਾ ਉਹ ਇਸ ਪਰਿਵਾਰ ਨਾਲ ਆ ਬਹੁਤ ਜ਼ਿਆਦਾ ਧੱਕਾ ਹੋਇਆ ਆ।
ਹੂੰ
ਜਿਹੜੀ ਆ ਗੋਲੀ ਵਾਲੀ ਕੋਈ ਗੱਲ ਸੀਗੀ ਨਹੀਂ ਵੀ ਜਿਹੜੀ ਇਹ ਗੋਲੀਬਾਰੀ ਹੋਈ ਆ, ਇਹ ਗੋਲੀ ਵਾਲਾ ਕੰਮ ਸੀਗਾ ਨਹੀਂ ਕੋਈ, ਐਡੇ ਵੱਡੇ ਵਿਚਾਰੇ ਕ੍ਰਿਮੀਨਲ ਤਾਂ ਹੈ ਨਹੀਂ ਇਹ।
ਹੂੰ ਹੂੰ
ਅਤੇ ਇਹਨਾਂ ਦੇ ਜਿਹੜੀ ਆ ਮੁੰਡੇ ਦੇ ਦੋ ਗੋਲੀਆਂ ਜਿਹੜੀਆਂ ਲੱਤ 'ਚ ਵੱਜੀਆਂ ਆ।
ਜੀ।
ਸਾਡੀ ਪਿੰਡ ਵੱਲੋਂ ਇਹ ਮੰਗ ਵਾ, ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਕਿਸੇ ਜਿਹੜੀ ਇੱਥੋਂ ਹੋਈ ਆ ਗਲਤੀ ਹੋਈ ਆ, ਉਹਦਾ ਜਿਹੜਾ ਆ ਜਿਹੜੇ ਵੀ ਅਫਸਰ ਨੇ ਗਲਤੀ ਕੀਤੀ ਆ ਉਹਨੂੰ ਇਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਕੀ ਸੀਆਈਏ ਤੋਂ ਵੱਲੋਂ ਕੀ ਕਿਹੜੀ ਅਹ, ਮਹਿਕਮੇ ਵੱਲੋਂ ਸੀਗੇ? ਸੀਆਈਏ ਵੱਲੋਂ ਸੀ, ਸਿਵਲ 'ਚ ਸੀਗੇ।
ਇਹ ਸਿਵਲ ਵਰਦੀ 'ਚ ਸੀਗੇ ਜੀ ਸਾਰੇ।
ਇਹ ਕਲੀਅਰ ਹੈ ਪੁਲਿਸ ਵਾਲੇ ਸੀਗੇ, ਲੱਗ ਗਿਆ, ਕਲੀਅਰ ਹੋ ਗਿਆ ਜੀ ਇਹ?
ਹਾਂ, ਸਿਵਲ 'ਚ ਸੀਗੇ। ਹਾਂਜੀ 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 ਕਲੀਅਰ ਹੋ ਗਿਆ ਸਾਰਾ ਇਹ। ਅ, ਪੁਲਿਸ ਵਾਲੇ ਬਾਹਰ ਵੀ ਖੜ੍ਹੇ ਆ ਇੱਥੇ ਆ ਕੇ।
ਤੇ ਹੁਣ ਪਰਿਵਾਰਕ ਮੈਂਬਰ ਕਿੱਥੇ ਇਹਨਾਂ ਦੇ?
ਪਰਿਵਾਰਕ ਮੈਂਬਰ ਵੀ ਸਾਰੇ ਪੁਲਿਸ ਵਾਲੇ ਚੱਕ ਕੇ ਲੈ ਗਏ ਆ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿੱਥੇ ਆ ਕਿੱਥੇ ਨਹੀਂ। ਸਾਰੇ ਜਿਹੜਾ ਅ, ਪਿਓ ਵੀ, ਚਾਚਾ ਵੀ, ਸਾਰੇ ਮਾਂ ਵੀ, ਸਾਰਿਆਂ ਨੂੰ ਪੁਲਿਸ ਜਿਹੜੀ ਆ ਆਪਣੇ ਹਿਰਾਸਤ 'ਚ ਪੁਲਿਸ ਨੇ ਲੈ ਲਿਆ ਅਤੇ ਉਹਨਾਂ ਨੂੰ ਮੈਂ- ਸਾਨੂੰ ਪਤਾ ਲੱਗਿਆ ਵੀ ਪੁਲਿਸ ਉਹਨਾਂ ਨੂੰ ਰਾਜ਼ੀਨਾਮੇ ਵਾਸਤੇ ਜਿਹੜਾ ਉਹਨਾਂ 'ਤੇ ਪ੍ਰੈਸ਼ਰ ਬਣਾ ਰਹੀ ਹੈ।
ਹੂੰ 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 ਤੇ ਇਹ ਤਾਂ ਨਹੀਂ ਅਹ, ਮੋਹਨ ਜੀ ਵੀ ਮੁੰਡੇ ਨੇ ਕੋਈ ਗਲਤ ਕੰਮ ਕੀਤਾ ਹੋਵੇ ਜਿਸ ਵੀ ਪੁਲਿਸ ਨੂੰ ਏਡੀ ਵੱਡੀ ਕਾਰਵਾਈ ਕਰਨੀ ਪਈ ਹੈ?
ਦੇਖੋ, ਉਹਦੇ 'ਤੇ ਕੋਈ ਇੱਦਾਂ ਦੀ ਐਫ ਆਈ ਆਰ ਦਰਜ ਹੈ ਨਹੀਂ ਜਿਹੜੇ ਜਿਹਦੇ ਭਾਲ ਦੇ ਵਿੱਚ ਇਹ ਆਏ ਸੀਗੇ, ਕੋਈ ਇੱਦਾਂ ਦੀ ਕੋਈ ਉਹਦੇ 'ਤੇ ਐਫ ਆਈ ਆਰ ਹੈ ਨਹੀਂ ਗੀ, ਨਾ ਹੀ ਕੋਈ ਇੱਦਾਂ ਦੀ ਉਹ ਅਸੀਂ ਕਦੇ ਗੱਲ ਸੁਣੀ ਆ।
ਹੂੰ ਜੀ।
ਜੇ ਹੋ ਵੀ ਸਕਦਾ ਤਾਂ ਜੇ ਕੋਈ ਉਹਨੇ ਗਲਤੀ ਕੀਤੀ ਸੀ ਉਹ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ।
ਹੂੰ
ਜਿਹੜੀ ਆ ਰੋਹਿਤ ਨੂੰ ਜਿਹੜਾ ਰੋਹਿਤ ਨਾਲ ਹੋਇਆ ਇਹ ਬਹੁਤ ਗਲਤ ਹੋਇਆ।
ਜੀ ਜੀ।
ਅਸੀਂ ਸਾਰੇ ਪਿੰਡ ਵਾਸੀ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਸਾਡੇ ਪਿੰਡ 'ਚ ਕਾਫੀ ਇਸ ਚੀਜ਼ ਦਾ ਰੋਸ ਆ।
ਪੁਲਿਸ ਵਾਲਿਆਂ ਨੇ ਕੋਈ ਹਾਲ ਤੱਕ ਅ, ਕੋਈ ਬਿਆਨ ਦਿੱਤਾ ਹਾਲ ਤੱਕ ਪੁਲਿਸ ਵਾਲਿਆਂ ਨੇ ਕੋਈ ਅਫੀਸ਼ੀਅਲੀ?
ਓਫੀਸ਼ੀਅਲੀ ਹਾਲੇ ਪੁਲਿਸ ਦਾ ਕੋਈ ਬਿਆਨ ਨਹੀਂ ਆਇਆ ਹੈਗਾ।
ਇੱਥੇ ਘਰੋਂ ਆਉਣ ਤੋਂ ਹੀ ਮਨਾ ਕੀਤਾ ਜਾਂਦਾ, ਤੁਸੀਂ ਆਏ ਆ, ਗੇਟ ਬੰਦ ਸੀਗਾ।
ਹਾਂਜੀ, ਇੱਥੇ ਗੇਟ ਲਾਇਆ ਹੋਇਆ ਸੀ, ਇਹਨਾਂ ਨੂੰ ਅੰਦਰ ਨਜ਼ਰਬੰਦ ਕੀਤਾ ਹੋਇਆ ਸੀਗਾ, ਅੰਦਰ ਵੜਨ ਨਹੀਂ ਸੀ ਦੇ ਰਹੇ।
ਜੀ।
ਇਹ ਤਾਂ ਤੁਸੀਂ ਮੀਡੀਆ ਵਾਲੇ ਆਏ ਆ ਤਾਂ ਅੰਦਰ ਵੜਨ ਦੇ ਰਿਹਾ, ਨਹੀਂ ਤਾਂ ਕਿਸੇ ਨੂੰ ਪੁਲਿਸ ਵੜਨ ਹੀ ਨਹੀਂ ਦੇ ਰਹੀ ਅੰਦਰ।
ਐਪਰੀਹੈਂਡਡ ਕੀਤਾ ਤੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਇਹ ਜਿਹੜੀ ਉਸ ਸਕਫਲ 'ਚ ਜਿਹੜਾ ਇੱਕ ਵੈਪਨ ਬੱਤੀ ਬੋਰ ਜਿਹੜਾ ਇਹਨਾਂ ਨੇ ਜਿਹਤੋਂ ਫਾਇਰ ਕੀਤਾ, ਉਹ ਵੀ ਜਿਹੜਾ ਰਿਕਵਰ ਹੋਇਆ ਤੇ ਪਲੱਸ ਇਹਨਾਂ ਦੇ ਖਿਲਾਫ ਥਾਣਾ ਸਦਰ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਰਮਜ਼ ਐਕਟ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ।
ਲੇਕਿਨ ਸਰ, ਇਹਦੇ ਵਿੱਚ ਮੁਕ- ਪਹਿਲੇ ਵੀ ਇੱਕ ਜਿਹੜਾ ਤੀਸਰਾ ਸ਼ਖਸ ਹੈਗਾ, ਜੋ ਉਹਦੀ ਘਰਵਾਲੀ ਦਾ ਕਹਿਣਾ, ਕੋਈ ਮੁਕੱਦਮਾ ਦਰਜ ਸੀਗਾ ਪਹਿਲੇ?
ਦੇਖੋ, ਹਜੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਇਹ ਜੋ ਹੁਣ ਜਦੋਂ ਅਸੀਂ ਇਸ ਗੱਲ ਤੇ ਸਾਨੂੰ ਇਮੀਡੀਏਟ ਜਦੋਂ ਇਤਲਾਹ ਮਿਲੀ ਵੀ ਇਹ ਵੈਪਨ ਵਾਲੀ ਹੈ, ਤਾਂ ਪੁਲਿਸ ਪਾਰਟੀ ਗਈ ਤੇ ਉਹਦੇ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਹਮਲਾ ਕੀਤਾ, ਸਾਡੇ ਮੁਲਾਜ਼ਮ ਦੇ ਜਿਹੜਾ ਸਿਰ 'ਚ ਸੱਟ ਮਾਰੀ, ਇੰਜਰਡ ਹੋਇਆ। ਤਾਂ ਇਹਨਾਂ ਨੂੰ ਅਸੀਂ ਹਜੇ ਤਿੰਨ ਬੰਦਿਆਂ ਨੂੰ ਜਿਹੜਾ ਐਪਰੀਹੈਂਡ ਕੀਤਾ। ਹੁਣ ਅਸੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰ ਰਹੇ ਹਾਂ, ਜਿਹੜਾ ਸਾਨੂੰ ਪਤਾ ਲੱਗਿਆ ਵੀ ਇਹ ਐਨ ਡੀ ਪੀ ਐਸ ਦਾ ਕੰਮ ਵੀ ਕਰਦੇ ਆ ਔਰ ਇਹਨਾਂ ਦੇ ਖਿਲਾਫ ਮੇ ਬੀ ਹਰਿਆਣਾ ਦੇ ਵਿੱਚ ਵੀ ਕੋਈ ਜਿਹੜਾ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ। ਉਹ ਅਸੀਂ ਕੰਸਰਨ ਪੁਲਿਸ ਸਟੇਸ਼ਨ ਨਾਲ ਕਰਕੇ ਤੇ ਅਸੀਂ ਉਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਇਹ ਗੱਲ ਹਜੇ ਤੱਕ ਨਸ਼ੇ ਦੀ ਨਹੀਂ ਹੋਈ, ਪਰ ਇਲੀਗਲ ਵੈਪਨ ਦੀ ਹੋਈ ਹੈ।
ਕੋਈ ਨਸ਼ੇ ਦੀ ਕੋਈ ਰਿਕਵਰੀ ਹੋਈ ਹੈ?
ਉਹ ਵੈਪਨ ਜਿਹੜਾ ਸੀ ਰਿਕਵਰ ਕਰ ਲਿਆ ਤੇ ਇਹਦੇ ਸਦਰ ਥਾਣੇ ਦੇ ਵਿੱਚ ਤਿੰਨ ਸੌ ਸੱਤ ਦਾ ਤੇ ਆਰਮਜ਼ ਐਕਟ ਦਾ ਜਿਹੜਾ ਮੁਕੱਦਮਾ ਦਰਜ ਕਰ ਲਿਆ।
ਲੇਕਿਨ ਉਸਦੀ ਜਿਹੜੀ ਘਰ ਵਾਲੀ ਹੈ, ਉਸ ਦਾ ਕਹਿਣਾ ਜਦੋਂ ਮੀਡੀਆ ਦੇ ਨਾਲ ਰੂਬਰੂ ਹੋਈ ਹੈ ਕਿ ਪੁਲਿਸ ਵਾਲੇ ਬਾਹਰ ਆਏ, ਲੇਡੀ ਲੇਡੀਜ਼ ਕਾਂਸਟੇਬਲ ਸੀ, ਜੈਂਟਸ ਵੀ ਸੀਗੇ, ਛੱਤ ਤੋਂ ਆਏ ਨੇ ਤੇ ਮੇਰੇ ਸੱਸ ਨੂੰ ਧੱਕਾ ਮਾਰਿਆ ਤੇ ਲੇਕਿਨ ਅਸੀਂ ਸਮਝੇ ਚੋਰ ਆ ਕੋਈ, ਉਹਨਾਂ ਨੇ ਸਾਨੂੰ ਸਪਸ਼ਟੀਕਰਨ ਦਿੱਤਾ ਸੀ ਪੁਲਿਸ ਵਾਲੇ ਹੈਗੇ ਆ। ਤੇ ਇਸ ਕਰਕੇ ਜਦੋਂ ਉਹ ਸ਼ਖਸ ਜਿਹੜਾ ਜਿਹਦੇ ਤੇ ਕੇਸ ਹੈਗਾ ਸੀਗਾ, ਉਹਨੂੰ ਅਸੀਂ ਕਿਹਾ ਲੈ ਜਾਓ ਤੁਸੀਂ, ਤੇ ਲੇਕਿਨ ਜਦੋਂ ਕੁੱਟਮਾਰ ਬਾਹਰ ਕੀਤੀ ਗਈ, ਜੋ ਉਸ ਪਰਿਵਾਰ ਦਾ ਕਹਿਣਾ, ਕੁੱਟਮਾਰ ਜਦੋਂ ਕੀਤੀ ਗਈ, ਪੁਲਿਸ ਲਾਠੀਚਾਰਜ ਕਰਨਾ ਸ਼ੁਰੂ ਕਰਤਾ ਪੁ- ਪੁਲਿਸ ਨੇ। ਜਦੋਂ ਵਿੱਚ ਬਚਾਅ ਵਾਸਤੇ ਜਿਹੜਾ ਬੰਦੇ ਦੇ ਗੋਲੀ ਲੱਗੀ ਹੈ, ਉਹ ਜਦੋਂ ਉੱਥੇ ਗਿਆ ਤੇ ਪੁਲਿਸ ਵੱਲੋਂ ਗੋਲੀ ਚਲਾਈ ਗਈ। ਸਾਡੇ ਕੋਲ ਪੁੱਛ ਰਹੀ ਸੀ, ਉਹਦੀ ਘਰਵਾਲੀ ਦਾ ਕਹਿਣਾ ਕਿ ਮੇਰਾ ਸਾਲ ਹੋਇਆ ਵਿਆਹ ਨੂੰ।
ਦੇਖੋ, ਜਿਹੜਾ ਬੰਦਾ ਇਲੀਗਲ ਵੈਪਨ ਰੱਖ ਰਿਹਾ, ਪੁਲਿਸ ਉੱਥੇ ਇਨਫੋਰਮੇਸ਼ਨ ਤੇ ਉੱਥੇ ਜਾ ਰਹੀ ਹੈ, ਪੁਲਿਸ ਦੇ ਨਾਲ ਉਹ ਮਜ਼ਾਹਮਤ ਕਰ ਰਿਹਾ ਔਰ ਇੱਕ ਕਾਂਸਟੇਬਲ ਰੈਂਕ ਦੇ ਬੰਦੇ ਨੂੰ ਇੰਜਰਡ ਕਰ ਰਿਹਾ, ਸਿਰ 'ਚ ਉਹਦੇ ਸੱਟ ਮਾਰ ਰਿਹਾ, ਤਾਂ ਉਹਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਤੱਕ ਸੁਣਨ ਨੂੰ ਮਿਲਿਆ, ਡਰੱਗਸ ਨਾਲ ਜਾਂ ਆਊਟ ਆਫ ਸਟੇਟ ਕਿਸੇ ਪੁਲਿਸ ਪਾਰਟੀ ਦੀ ਇੱਥੇ ਰੇਡ, ਉਹਦੇ ਨਾਲ ਵੀ ਰਿਲੇਟਡ ਹੈ।
ਜੀ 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 ਜੀ।
ਤਾਂ ਇਹ ਜਿਹੀਆਂ ਗੱਲਾਂ ਉਹਦਾ ਵਰਸ਼ਨ ਕਹਿਣਾ ਹੀ ਹੈ ਆਪਣੇ ਬਚਾਅ 'ਚ, ਬਟ ਪੁਲਿਸ ਪਾਰਟੀ ਨੇ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ, ਸਾਡਾ ਮੁਲਾਜ਼ਮ ਇੰਜਰਡ ਹੋਇਆ। ਹੁਣ ਅਸੀਂ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਕਰ ਲਈ ਹੈ, ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਔਰ ਇਹਨਾਂ ਦਾ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਆ ਉਹ ਵੀ ਚੈੱਕ ਕਰਾਂਗੇ ਤੇ ਵੈਪਨ ਕਿੱਥੋਂ ਆਇਆ, ਇਹਦੇ ਨਾਲ ਜਿਹੜੇ ਕੁਝ ਬੰਦੇ ਹੋਰ ਜਿਹੜੇ ਅਨਨੋਨ ਤੇ ਅਸੀਂ ਪਰਚਾ ਦਿੱਤਾ, ਜਿਹੜੇ ਭੱਜੇ ਆ ਉਹ ਤੋਂ ਮੌਕੇ ਤੋਂ, ਉਹਨਾਂ ਨੂੰ ਵੀ ਲਿਆ ਕੇ ਗ੍ਰਿਫਤਾਰ ਕਰਾਂਗੇ ਔਰ ਸਾਰੀ ਗੱਲ ਜਿਹੜੀ ਸਾਹਮਣੇ ਲਿਆਵਾਂਗੇ।
ਸਰ ਜਿਹੜਾ ਸੰਦੀਪ ਸਰ ਜਿਹੜਾ ਸੰਦੀਪ ਹੈ ਸੰਦੀਪ ਹੈ ਜਿਹੜਾ ਕਾਂਸਟੇਬਲ, ਉਹਦੇ ਗੋਲੀ ਵੱਜੀ ਹੈ ਜਾਂ ਸੱਟ ਵੱਜੀ ਹੈ?
ਨਹੀਂ, ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਉਹਦੇ ਕਾਫੀ ਹੈਡ ਇੰਜਰੀ ਜਿਹੜੀ ਇਹਨਾਂ ਨੇ ਜਦੋਂ ਕੀਤੀ, then ਸਾਡੇ ਮੁਲਾਜ਼ਮ ਨੇ ਜਿਹੜਾ ਡਿਫੈਂਸ 'ਚ ਫਾਇਰ ਕਰਕੇ ਜਿਹੜਾ ਉੱਥੋਂ ਇਹਨਾਂ ਨੂੰ ਖਦੇੜਿਆ ਔਰ ਜਿਨ੍ਹਾਂ ਚੋਂ ਤਿੰਨ ਬੰਦਿਆਂ ਨੂੰ ਐਪਰੀਹੈਂਡ ਕਰਨ 'ਚ ਕਾਮਯਾਬ ਹੋਏ।
ਸਰ, ਜਿਹੜਾ ਮਨੀਸ਼ ਹੈ, ਉਹ ਕਿਹੜੇ ਮਾਮਲੇ 'ਚ ਲੋੜੀਂਦਾ ਸੀ?
ਇੰਜਰੀ ਕਿਹੜੀ ਵੈਪਨ ਨਾਲ ਆਈ?
ਕਿਹੜੇ ਮਾਮਲੇ 'ਚ ਲੋੜੀਂਦਾ ਸੀ ਸਰ?
ਕੀ ਕਿਸ ਚੀਜ਼ ਕੀ ਚੀਜ਼ ਮਾਰੀ ਹੈ ਸਰ ਉਹਨਾਂ ਦੇ?
ਇਹ ਹਜੇ ਡਾਕਟਰ ਤੋਂ ਓਪੀਨੀਅਨ ਲਵਾਂਗੇ, ਕੋਈ ਸ਼ਾਰਪ ਚੀਜ਼ ਹੈ ਜਿਹੜੀ ਉਹਦੇ ਸਿਰ ਦੇ ਵਿੱਚ ਜਿਹੜੀ ਸੱਟ ਮਾਰੀ।
ਲੋੜੀਂਦਾ ਕਿਹੜੇ ਮਾਮਲੇ 'ਚ ਸੀ ਸਰ ਮਨੀਸ਼ ਜਿਹੜਾ, ਉਹ ਕਿਹੜੇ?
ਦੇਖੋ, ਇਹ ਹਜੇ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਕੀਤੀ ਹੈ ਉਹਦੇ ਮੁਤਾਬਿਕ, ਦੱਸਣ ਮੁਤਾਬਿਕ ਹੈ, ਜਿਹੜਾ ਆਲੇ ਦੁਆਲੇ ਨੇ ਦੱਸਿਆ ਵੀ ਇੱਥੇ ਪਹਿਲੋਂ ਵੀ already out of state police ਇੱਕ ਅੱਧੀ ਵਾਰੀ ਆ ਚੁੱਕੀ ਹੈ ਹਰਿਆਣਾ ਤੋਂ, ਤਾਂ ਉਹ ਅਸੀਂ ਅਸੀਂ ਗੱਲ ਨੂੰ ਪੁਖਤਾ ਕਰਾਂਗੇ, ਉਹ ਕਿਹੜੇ ਥਾਣੇ ਦੀ ਸੀ ਤੇ ਕਿਹੜੇ ਡਿਸਟ੍ਰਿਕਟ ਤੋਂ ਆਈ ਸੀ, ਉਹ ਸਾਰੀ ਗੱਲ ਵੈਰੀਫਾਈ ਕਰਕੇ ਫਰਦਰ ਜਿਹੜੀ ਕੋਈ ਹੋਊਗੀ ਤੁਹਾਨੂੰ ਉਹ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ।
ਲੇਕਿਨ ਸਰ, ਸੱਤ ਮੁਲਾਜ਼ਮ, ਇੱਕ ਕਾਂਸਟ ਲੇਡੀਜ਼ ਕਾਂਸਟੇਬਲ ਤੇ ਛੇ ਜੈਂਟਸ ਮੁਲਾਜ਼ਮ ਹੋਣ, ਤੇ ਉਹਨਾਂ ਵੱਲੋਂ ਕਾਫੀ ਭੀੜ ਇਕੱਠੀ ਕੀਤੀ ਗਈ ਹੋਈ, ਜੋ ਸਾਨੂੰ ਸੂਤਰਾਂ ਨੇ ਦੱਸਿਆ ਪਿੰਡ ਵਾਲਿਆਂ ਨੇ। ਲੇਕਿਨ ਉਹ ਭੀੜ ਕਿੱਥੇ ਚਲੀ ਗਈ ਜਿਨ੍ਹਾਂ ਨੇ ਪੁਲਿਸ ਦੇ ਉੱਤੇ ਵੀ ਅਟੈਕ ਕੀਤਾ?
ਜਿਹਦੇ ਵਿੱਚ ਅਸੀਂ ਬਾਰਾਂ ਤੇ ਤੇਰਾਂ ਜਾਣੇ ਅਨਨੋਨ ਤੇ ਪਰਚਾ ਦਿੱਤਾ, ਪੰਜ ਤੋਂ ਛੇ ਜਣਿਆਂ ਦੇ ਬਾਈ ਨੇਮ ਦਿੱਤਾ, ਜਿਹ 'ਚੋਂ ਇਹਦੇ ਤਿੰਨ ਤਾਂ ਆਪਣੇ ਮੁੰਡੇ ਹੀ ਹੈ, ਚੌਥਾ ਹੈ ਵਿਜੇ ਕੁਮਾਰ ਹੈ, ਇੱਕ ਉਹਦਾ ਭਰਾ ਹੈ ਤੇ ਇੱਕ ਕੋਈ ਵਰਿੰਦਰ ਕੁਮਾਰ ਐਸ ਬੀ ਐਸ ਨਗਰ ਦਾ ਰਹਿਣ ਵਾਲਾ।
ਜੀ। ਜੀ। ਜੀ।
ਇਹ ਜਿਹੜੇ ਪੰਜ ਸੱਤ ਬੰਦੇ ਤਾਂ ਅਸੀਂ ਬਾਈ ਨੇਮ ਹੈ, ਜਿਹੜੇ ਅਨਨੋਨ ਹੈ ਉਹ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ। ਜਦੋਂ ਇਹਨਾਂ ਬੰਦਿਆਂ ਦੀ ਹੁਣ ਅਸੀਂ ਗ੍ਰਿਫਤਾਰੀ ਸਬਰ ਕਰ ਲੈਣੀ ਹੈ, ਗ੍ਰਿਫਤਾਰੀ ਤੋਂ ਬਾਅਦ ਇਸ ਗੱਲ ਨੂੰ ਫਰਦਰ ਇਨਵੈਸਟੀਗੇਟ ਕਰਾਂਗੇ ਉਹ ਕੌਣ ਹੈ ਤੇ ਕੀ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਹੈ।
ਇਹ ਪਹਿਲੇ ਆ ਸਰ, ਇੱਕ ਸਵਾਲ ਹੈ ਕਿ ਇਹ ਪਹਿਲੇ ਇਹਨਾਂ ਨੂੰ ਪਤਾ ਸੀ ਸੀਏ ਆ ਰਹੀ ਹੈ? ਪਹਿਲੇ ਹੀ ਬੰਦੇ ਇਕੱਠੇ ਕੀਤੇ ਹੋਏ ਸੀ ਘਰ ਦੇ ਵਿੱਚ?
ਨਹੀਂ, ਇਹ ਇਕੱਠੇ ਹੋਏ ਹੋਏ ਸੀ, ਇਹਨਾਂ ਕੋਲ ਇਲੀਗਲ ਵੈਪਨ ਸੀ।
ਜੀ।
ਪੁਲਿਸ ਪਾਰਟੀ ਨੂੰ ਧਾਂਦਰਾ ਰੋਡ ਤੇ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਉੱਥੇ ਇਕੱਠੇ ਹੋਏ ਆ, ਉਹਨਾਂ ਕੋਲ ਇਲੀਗਲ ਵੈਪਨ ਹੈ, ਮੇ ਬੀ ਕੋਈ ਵਾਰਦਾਤ ਜਾਂ ਹੋਰ ਕੋਈ ਚੀਜ਼ ਨਾ ਕਰ ਰਹੇ, ਤਾਂ ਪੁਲਿਸ ਪਾਰਟੀ ਉੱਥੇ ਗਈ ਔਰ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਉਹਦੇ ਕਰਕੇ ਜਿਹੜਾ ਪੁਲਿਸ ਪਾਰਟੀ ਨਾਲ ਮੁਜ਼ਾਹਮਤ
ਨਹੀਂ ਹਾਂਜੀ।
ਪਰ ਪਰਿਵਾਰ ਦਾ ਕਹਿਣਾ ਤਾਂ ਇਹ ਉਹਨਾਂ ਦੀ ਮਿਸਿਸ ਦਾ ਕੀ ਕਹਿੰਦੇ, ਅਸੀਂ ਤਾਂ ਸੁੱਤੇ ਪਏ ਸੀਗੇ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਕਿ ਇੱਕੋ ਦਮ ਕੋਈ ਬੰਦੇ ਇਕੱਠੇ।
ਦੇਖੋ, ਹਰ ਬੰਦਾ ਆਪਣੇ ਡਿਫੈਂਸ 'ਚ ਬਹੁਤ ਸਾਰੀਆਂ ਗੱਲਾਂ ਸੁਣਾਊਗਾ, ਪਰ ਬੀਇੰਗ ਬੀਇੰਗ ਅ ਪੁਲਿਸ ਅਫਸਰ, ਜੋ ਮੇਰੀ ਪਾਰਟੀ ਨੇ ਉੱਥੇ ਕੀਤਾ, ਜੋ ਉਹਨਾਂ ਨੇ ਡਿਫੈਂਸ 'ਚ ਫਾਇਰ ਕੀਤਾ, ਜਿਹੜੇ ਬੰਦੇ ਨੂੰ ਫੜਿਆ ਔਰ ਉਹਦੇ ਕੋਲ ਇਲੀਗਲ ਵੈਪਨ ਰਿਕਵਰ ਹੋਇਆ, ਇਹ ਗੱਲ ਸਾਰੀ ਨੂੰ ਪ੍ਰੂਵ ਕਰਦਾ। ਔਰ ਬਾਕੀ ਅਸੀਂ ਫਰਦਰ ਇਹਨਾਂ ਦਾ ਰਿਕਾਰਡ ਤੇ ਹੋਰ ਸਾਰਾ ਚੈੱਕ ਕਰਾਂਗੇ।
ਕਿੰਨੇ ਰਾਉਂਡ ਫਾਇਰ ਹੋਏ?
ਸਰ, ਜਿਹੜਾ ਪਰਸਨ
ਕਿੰਨੇ ਰਾਉਂਡ ਫਾਇਰ ਕੀਤੇ ਡਿਫੈਂਸ ਤੇ ਪੁਲਿਸ ਨੇ?
ਇੱਕੋ ਫਾਇਰ ਰੌਂਦ ਕੀਤਾ ਜਿਹੜਾ ਉਹ ਇਹਦੀ ਲੱਤ 'ਚ ਆਰ ਪਾਰ ਹੋਇਆ।
ਸਰ, ਜਿਹੜਾ ਪਰਸਨ ਇੰਜਰਡ ਆ ਸਰ, ਜਿਹੜਾ ਪਰਸਨ ਇੰਜਰਡ ਆ, ਉਹਦੇ ਘਰ ਵਾਲਿਆਂ ਨੇ, ਉਹਨਾਂ ਦੀ ਵਾਈਫ ਦਾ ਇਹ ਕਹਿਣਾ ਕਿ ਪੁਲਿਸ ਦੇ ਵੱਲੋਂ ਦੋ ਫਾਇਰ ਕੀਤੇ ਗਏ ਨੇ, ਇੱਕ ਫਾਇਰ ਜਿਹੜਾ ਉਹ ਪੱਟ
ਸਰ, ਜਿਨ੍ਹਾਂ ਨੂੰ ਫੜਿਆ ਗਿਆ,
ਆਰ ਪਾਰ ਹੋ।
ਦੇ ਵਿੱਚ ਲੱਗਿਆ, ਆਰ ਪਾਰ ਹੋਇਆ, ਤੇ ਦੂਜਾ ਫਾਇਰ ਉਹਨਾਂ ਦੀ ਲੱਤ ਦੇ ਵਿੱਚ ਲੱਗਿਆ।
ਇੱਕੋ ਜਿਹੜਾ ਫਾਇਰ ਹੈ ਨਾ ਜਿਹੜਾ ਹੁਣ ਤੱਕ ਦੀ, ਪਰ ਉਹ ਅਸੀਂ ਡਿਊਰਿੰਗ ਤੁਹਾਨੂੰ ਦੱਸਿਆ ਇਨਵੈਸਟੀਗੇਸ਼ਨ, ਡਾਕਟਰ ਦਾ ਓਪੀਨੀਅਨ, ਬਟ ਹੁਣ ਤੱਕ ਜਿਹੜਾ ਇਹ ਹੈ ਵੀ ਉਹ ਜਿਹੜਾ ਉਸ ਲੜਕੇ ਦੇ ਇੱਕ ਫਾਇਰ ਲੱਗਾ ਜਿਹੜਾ ਪੱਟ ਦੇ ਵਿੱਚੋਂ ਆਰ ਪਾਰ ਹੋਇਆ,
ਜੀ ਜੀ ਜੀ।
ਸਰਪੰਚ ਦਾ ਕੀ ਰੋਲ ਹੈ ਸਰ?
ਤਾਂ ਉਹ ਬਟ ਆਊਟ ਆਫ ਡੇਂਜਰ ਹੈ। ਡਾਕਟਰ ਨੇ ਉਹਦਾ ਜਿਹੜਾ ਫਸਟ ਏਡ ਟ੍ਰੀਟਮੈਂਟ ਕਰਕੇ ਉਹਨੂੰ ਡਿਸਚਾਰਜ ਕਰਤਾ ਤੇ
ਸਰ, ਦੂਜੇ ਸਰ,
ਸਰਪੰਚ
ਬਾਕੀ ਅਸੀਂ ਹੁਣ
ਜਿਨ੍ਹਾਂ ਨੂੰ ਫੜਿਆ ਉਹਨਾਂ ਨੇ ਵੀ ਗੋਲੀ ਚਲਾਈ ਪੁਲਿਸ?
ਉਹਨਾਂ ਨੇ ਫਾਇਰ ਕੀਤਾ ਤਾਂ ਤਾਂ ਪੁਲਿਸ ਨੇ ਜਿਹੜਾ ਡਿਫੈਂਸ 'ਚ ਫਾਇਰ ਕੀਤਾ, ਉਹਨਾਂ ਕੋਲੋਂ ਬੱਤੀ ਬੋਰ ਦਾ ਜਿਹੜਾ ਰਿਵ- ਜਿਹੜਾ ਰਿਵਾਲਵਰ ਹੈ ਉਹ ਰਿਕਵਰ ਵੀ ਹੋਇਆ।
ਇੱਕ ਇੱਕ ਰਿਵਾਲਵਰ?
ਹਾਂ, ਯੈਸ, ਉਹ ਵੀ
ਸਰ
ਉਹਨਾਂ ਨੇ ਵੀ ਇੱਕ ਫਾਇਰ ਇੱਕ ਫਾਇਰ ਕੀਤਾ ਸੀ।
ਇੱਕ ਫਾਇਰ।
ਸਰਪੰਚ ਦਾ ਕੋਈ ਸੀਨ ਹੈਗਾ ਇਹਦੇ ਵਿੱਚ, ਜਿਹੜਾ ਸਰਪੰਚ ਇਸ ਸਮੇਂ ਸਾਰਾ ਲੋਕੇਸ਼ਨ ਕ੍ਰੀਏਟ ਕਰ ਰਿਹਾ, ਹਰ ਕਿਸੇ ਨੂੰ ਬੁਲਾ ਰਿਹਾ, ਉਹਦੇ ਵਿੱਚ ਕੋਈ ਟਾਈ ਅਪ ਹੋ ਸਕਦਾ ਉਸਦਾ? ਕਿਉਂਕਿ ਹਰ ਇਤਲਾਹ ਉਹ ਚੀਜ਼ ਸ਼ਖਸ ਦੇ ਰਿਹਾ, ਹਰ ਕਿਸੇ ਨੂੰ ਲੈ ਕੇ ਆਉਣ ਤੋਂ ਛੱਡਣ ਤੱਕ ਦਾ ਕੰਮ ਕੀਤਾ ਜਾ ਰਿਹਾ।
ਦੇਖੋ, ਇਹ ਅਸੀਂ ਆਪਣੇ, ਮੈਂ ਏਡੀਸੀਪੀ ਇਨਵੈਸਟੀਗੇਸ਼ਨ ਹੈ ਅਮਨ ਬਰਾੜ, ਉਹਨਾਂ ਦੀ ਡਿਊਟੀ ਲਾਈ ਹੈ, ਉਹ ਸਾਰੇ ਕੇਸ ਨੂੰ ਪਰਸਨਲੀ ਆਪ ਮੋਨੀਟਰ ਕਰ ਰਹੇ ਹੈ, ਆਪ ਇਨਵੈਸਟੀਗੇਟ ਕਰ ਰਹੇ ਹੈ। ਉਹਨਾਂ ਦੀ ਸੀਆਈਏ ਦੀ ਟੀਮ ਜਿਹੜੀ ਗਈ ਹੈ ਔਰ ਉਹਨਾਂ ਦੇ ਵਿੱਚ ਜਿਹੜੇ ਬੰਦੇ ਐਪਰੀਹੈਂਡ ਕੀਤੇ ਆ, ਹੁਣ ਫਰਦਰ ਅੱਗੇ ਡੀਪਲੀ ਜਿਹੜੀ ਹੈ ਸਾਰੀ ਇਨਵੈਸਟੀਗੇਸ਼ਨ ਕਰਨਗੇ। ਜਿਹੜਾ ਤੁਸੀਂ ਕਿਸੇ ਦਾ ਨਾਮ ਲੈ ਰਹੇ ਹੋ, ਸਰਪੰਚਾਂ ਜਾਂ ਹੋਰ, ਉਹਨਾਂ ਦਾ ਰੋਲ ਵੀ ਐਗਜ਼ਾਮਿਨ ਕੀਤਾ ਜਾਊਗਾ ਵੀ ਉਹ ਕਿਉਂ ਕਰ ਰਹੇ ਆ, ਕੀ ਕਾਰਨ ਔਰ ਕੀ ਬਿਹਾਈਂਡ ਹੈ ਉਹਨਾਂ ਦੀ ਗੱਲ।
ਲੇਕਿਨ ਸਰ, ਪੁਲਿਸ ਦੇ ਉੱਤੇ ਹਰ ਵਾਰ ਹਮਲਾ ਹੁੰਦਾ ਹੈ, ਕਿ ਲੋਕ ਜਿਹੜੇ ਨੇ ਪੁਲਿਸ ਦੀ ਅਹ, ਛਵੀ ਨੂੰ ਖਰਾਬ ਕਰ ਰਹੇ ਨੇ, ਕਿ ਪੁਲਿਸ ਦੇ ਉੱਤੇ ਇਹ ਜੋ ਅਹ, ਲਗਾਤਾਰ ਹਮਲਾ ਹੁੰਦਾ, ਪੁਲਿਸ ਰੇਡ ਕਰਨ ਜਾਵੇ ਤਾਂ ਹਮਲਾ ਕਰ ਦਿੱਤਾ। ਕੋਈ ਇੱਕ ਮੈਸੇਜ ਦਿਓ ਜਿਹੜੇ ਸ਼ਰਾਰਤੀ ਅਨਸਰ ਨੇ ਸਰ।
ਦੇਖੋ, ਸਮਾਜ 'ਚ ਚੰਗੇ ਲੋਕ ਵੀ ਹੈ ਤੇ ਮਾੜੇ ਅਨਸਰ ਵੀ ਹੁੰਦੇ ਆ ਕ੍ਰਿਮੀਨਲ ਬੈਕਗ੍ਰਾਉਂਡ ਦੇ।
ਜੀ ਜੀ
ਤਾਂ ਜੇ ਕੋਈ ਇਹੋ ਜਿਹਾ ਐਕਟ ਕਰਦਾ, ਪੁਲਿਸ ਉਹਦਾ ਸਖਤੀ ਨਾਲ ਜਵਾਬ ਦਿੰਦੀ ਹੈ।
ਜੀ
ਇਹ ਜਿਹੜਾ ਉਹਨਾਂ ਨੇ ਆ ਐਕਟ ਕੀਤਾ ਤੇ ਉਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ ਹੀਨੀਅਸ ਕ੍ਰਾਈਮ 'ਚ, ਤਾਂ ਇਹ ਹੁਣ ਅੱਗੇ ਮਿਊਜ਼ਿਕ ਫੇਸ ਕਰਨਗੇ।
ਸਰ, ਪਰਿਵਾਰ ਵਾਲਿਆਂ ਦਾ ਇਹ ਵੀ ਆਰੋਪ ਆ ਕਿ ਜਿਹੜਾ ਪਰਸਨ ਇੰਜਰਡ ਹੋਇਆ ਮਨੀਸ਼, ਉਸਦੀ ਮਾਤਾ ਤੇ ਉਸਦੀ ਚਾਚੀ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਹੈ ਕਿ ਅਸੀਂ ਤੁਹਾਡੇ ਬਿਆਨ ਲੈਣੇ ਆ।
ਦੇਖੋ, ਆਫਟਰ ਥਾਟ ਸਟੋਰੀ ਬਹੁਤ ਹੁੰਦੀਆਂ, ਹਰ ਚੀਜ਼ ਨੂੰ ਸਨਬ ਕਰਨ ਲਈ ਅ, ਜਿਹੜੀ ਆਈ ਜੀ ਗੱਲ ਕੀਤੀ ਜਾਂਦੀ ਹੈ, ਬਟ ਅਸੀਂ ਇੱਕ ਜ਼ਿੰਮੇਵਾਰ ਅਫਸਰ ਸਾਡੇ ਏਡੀਸੀਪੀ ਰੈਂਕ ਦੇ ਅਮਨ ਬਰਾੜ ਨੂੰ ਲਾਇਆ, ਉਹ ਸਾਰੇ ਨੂੰ ਇਨਵੈਸਟੀਗੇਟ ਕਰਨਗੇ।
ਜੀ।
ਜਿਹੜਾ ਕੋਈ ਫਰਦਰ ਅੱਗੇ ਅਰੈਸਟ ਵੀ ਹੋਏਗੀ, ਜਿਹੜੀ ਕੋਈ ਗੱਲ ਹੈਗੀ, ਉਹਨੂੰ ਤੁਹਾਨੂੰ ਵੱਖਰੀ ਪ੍ਰੈਸ ਬਰੀਫ ਜਿਹੜੀ ਦਿੱਤੀ ਜਾਏਗੀ।
ਬਖਸ਼ਿਆ ਨਹੀਂ ਜਾਏਗਾ ਸਰ ਕੋਈ ਵੀ ਬੰਦਾ।
Thank you, thank you.